Welcome to our channel. Please subscribe and share.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਡਿਟੇਲ ਵੀਡੀਓ ਬਣਾਉਣ ਲੱਗੇ ਹਾਂ, ਜਿਹਦੇ ਵਿੱਚ ਆਪਾਂ ਪੂਰੀ ਤੁਹਾਨੂੰ ਜਾਣਕਾਰੀ ਦੇਣੀ ਹੈ ਜੇ ਤੁਹਾਡਾ ਅਸਾਇਲਮ ਦਾ ਕੇਸ ਲੱਗਿਆ ਹੋਇਆ ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਤੇ ਇਹਨੂੰ ਸੀਰੀਅਸਲੀ ਆਪਾਂ ਫੋਲੋ ਕਰਨਾ ਚੀਜ਼ਾਂ ਨੂੰ, ਜੇ ਅਸੀਂ ਚਾਹੁੰਦੇ ਹਾਂ ਸਾਡੇ ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਅਸਾਇਲਮ ਦਾ ਕੇਸ ਲੱਗਿਆ ਉਹਦੇ ਤੇ ਬੈਡ ਇੰਪੈਕਟ ਕਿਸੇ ਚੀਜ਼ ਦਾ ਨਾ ਜਾਵੇ ਤੇ ਉਹ ਕੇਸ ਦਾ ਜਿਹੜਾ ਰਿਜ਼ਲਟ ਸਾਨੂੰ ਪੋਜ਼ਿਟਿਵ ਮਿਲੇ। ਤੇ ਮੇਕ ਸ਼ੋਰ ਕਰੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਪੇਜ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅਸਾਇਲਮ ਤੋਂ ਮੋਸਟਲੀ ਜਿਹੜੇ ਆਪਣੇ ਲੋਕ ਨੇ ਉਹਨਾਂ ਦਾ ਪੋਲੀਟੀਕਲੀ ਤੇ ਰਿਲੀਜਨ ਦੇ ਆਧਾਰ ਤੇ ਲੱਗਿਆ ਹੋਇਆ ਹੈ ਨਾ, ਪੋਲੀਟੀਕਲ ਲੱਗਿਆ ਹੈ ਜਾਂ ਰਿਲੀਜਨ ਦੇ ਲੱਗਿਆ ਨਾ। ਸੋ ABC ਕੋਈ ਵੀ ਪਾਰਟੀ ਦੇ ਅਸੀਂ ਮੈਂਬਰ ਆ, ਆਹ ਸਾਡੀ ਐਂਟੀ ਪਾਰਟੀ ਹੈ ਨਾ, we are member of this, ਆਹ ਸਾਡੀ ਐਂਟੀ ਪਾਰਟੀ। ਹੁਣ ਸਭ ਤੋਂ ਪਹਿਲੇ ਸਾਨੂੰ ਇਹ ਸਮਝਣ ਦੀ ਲੋੜ ਹੈ ਵੀ ਅਸਾਇਲਮ ਹੈ ਕੀ ਚੀਜ਼। ਇਹਨੂੰ ਮੈਂ ਤੁਹਾਨੂੰ ਜਮਾਂ ਇੱਕ ਸਿੰਪਲ ਭਾਸ਼ਾ 'ਚ ਸਮਝਾਉਣ ਦੀ ਕੋਸ਼ਿਸ਼ ਕਰਦਾ। ਮੰਨ ਲਓ ਮੈਨੂੰ ਮੇਰੇ ਘਰ ਦੇ ਵਿੱਚ ਖਤਰਾ ਆ, ਮੈਨੂੰ ਮੇਰੇ ਘਰ ਦੇ ਵਿੱਚ ਖਤਰਾ ਆ, ਚਾਹੇ ਉਹ ਮੇਰੇ ਮਾਂ ਪਿਓ ਨੇ, ਚਾਹੇ ਉਹ ਚਾਚਾ ਤਾਇਆ, ਕਿਸੇ ਤੋਂ ਵੀ ਮੰਨ ਲਓ ਮੈਨੂੰ ਖਤਰਾ ਆ ਤੇ ਮੇਰੇ ਨਾਲ ਗੈਰ ਮਨੁੱਖੀ ਤਸ਼ੱਦਦ ਹੁੰਦਾ, ਮੇਰੇ ਨਾਲ ਮਾਰ ਕੁਟਾਈ ਹੁੰਦੀ ਹੈ, ਮੈਨੂੰ ਆਪਦੇ ਫੈਸਲੇ ਲੈਣ ਦੀ ਇਜਾਜ਼ਤ ਨਹੀਂ, ਮੈਂ ਆਪਦਾ ਕਿਸੇ ਚੀਜ਼ ਦੇ ਹੱਕ ਦੇ ਵਿੱਚ ਖੜਨਾ ਜਾਂ ਬੋਲਣਾ ਜਾਂ ਮੇਰੇ ਜਿਹੜੇ ਇੰਡੀਵਿਜੂਅਲ ਆਪਦੇ ਫੈਸਲੇ ਨੇ ਉਹ ਮੈਂ ਨਹੀਂ ਲੈ ਸਕਦਾ, ਉਹਦੇ ਕਰਕੇ ਮੇਰੇ ਨਾਲ ਧੱਕਾ ਹੁੰਦਾ, ਠੀਕ ਹੈ। ਉਹ ਚੀਜ਼ ਕਰਕੇ ਤੇ ਮੈਂ ਕਿਸੇ ਟਾਈਮ ਆਪਦਾ ਘਰ ਛੱਡ ਕੇ ਭੱਜ ਜਾਣਾ ਕਿਸੇ ਹੋਰ ਦੇ ਘਰੇ, ਉੱਥੇ ਜਾ ਕੇ ਸ਼ਰਨ ਲੈਣਾ। ਜਿਹੜੀ ਉਹ ਸ਼ਰਨ ਦਾ ਜਿਹੜਾ ਉਹ ਪ੍ਰੋਸੈਸ ਹੈ ਉਹਨੂੰ ਅਸਾਇਲਮ ਕਹਿੰਦੇ ਨੇ। ਹੁਣ ਸਾਰਿਆਂ ਤੋਂ ਮੇਨ ਚੀਜ਼ ਤੁਸੀਂ ਇਸ ਚੀਜ਼ ਨੂੰ ਸਮਝਿਆ ਵੀ ਅਸੀਂ ਮੰਨ ਲਓ ਮੈਨੂੰ ਮੇਰੇ ਘਰੇ ਮਾਰ ਕੁਟਾਈ ਹੋ ਰਹੀ ਹੈ, ਮੇਰੇ ਨਾਲ ਤਸ਼ੱਦਦ ਹੋ ਰਿਹਾ ਤੇ ਮੈਂ ਆਪਦੀਆਂ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ ਉਹਨਾਂ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ। ਐਕਚੁਅਲ ਮੇਨ ਚੀਜ਼ ਇਹੀ ਹੈ, ਮੈਂ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ। ਮੈਨੂੰ ਤਾਂ ਉਹ ਘਰ ਛੱਡਣਾ ਪਿਆ ਕਿਉਂਕਿ ਮੈਂ ਉਹ ਚੀਜ਼ਾਂ ਦੇ ਨਾਲ ਆਪਦਾ ਰਹਿਣਾ ਚਾਹੁੰਦਾ, ਚਾਹੇ ਉਹ ਮੈਂ ਆਪਦੇ ਧਰਮ ਦੀ ਗੱਲ ਕਰਾਂ, ਚਾਹੇ ਮੈਂ ਆਪਦੇ ਪੋਲੀਟੀਕਲ ਓਪੀਨੀਅਨ ਦੀ ਗੱਲ ਕਰਾਂ, ਉਹਨਾਂ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ। ਹੁਣ ਉਹਨਾਂ ਨੂੰ ਨਾ ਛੱਡਣ ਕਰਕੇ ਮੈਂ ਘਰ ਛੱਡਿਆ, ਪਰ ਜਦੋਂ ਮੈਂ ਘਰ ਛੱਡ ਕੇ ਦੂਜੇ ਘਰ ਚਲਾ ਜਾਂਦਾ ਤੇ ਮੈਂ ਉਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰਦਾ, ਸਮਝਦੇ ਹੋ? ਮੰਨ ਲਓ ਮੈਂ ਇੱਥੋਂ ਛੱਡਿਆ, ਇੱਧਰ ਗਿਆ ਕਿਉਂਕਿ ਇੱਥੇ ਮੇਰੇ ਹੱਕਾਂ ਤੇ ਮੈਨੂੰ ਖਤਰਾ ਸੀ ਤੇ ਮੇਰੀ ਮੰਨੀ ਨਹੀਂ ਜਾਂਦੀ। ਇੱਥੇ ਜਾ ਕੇ ਮੈਂ ਸਾਰੀਆਂ ਐਕਟੀਵਿਟੀਆਂ ਬੰਦ ਕਰਤੀਆਂ, ਕਲੋਜ਼ ਕਰਤੀਆਂ ਮੰਨ ਲਓ, ਫਿਰ ਤਾਂ ਸੈਂਸ ਹੀ ਨਹੀਂ ਕੀਤੀ। ਫਿਰ ਤਾਂ ਜੇ ਮੰਨ ਲਓ ਤੁਸੀਂ ਉਹ ਐਕਟੀਵਿਟੀ ਇੱਥੇ ਹੀ ਕਲੋਜ਼ ਕਰ ਦਿੰਦੇ ਤੇ ਤੁਸੀਂ ਸੇਫ ਸੀ।
ਹੁਣ ਇਸ ਚੀਜ਼ ਨੂੰ ਸਮਝਿਆ ਜੀ, ਜੇ ਮੈਂ ਆਹ ਐਕਟੀਵਿਟੀ ਇੱਥੇ ਜਾ ਕੇ ਕਲੋਜ਼ ਕਰ ਦਿੱਤੀ ਤੇ ਮੇਰੀ ਜਿਹੜੀ ਮੰਗ ਆ ਉਹਦਾ ਕੋਈ ਮਕਸਦ ਹੀ ਨਹੀਂ ਰਹਿ ਗਿਆ। ਉਹ ਮੈਂ ਜੇ ਇੱਥੇ ਕਲੋਜ਼ ਕੀਤੀ ਤਾਂ ਉਹਨੂੰ ਇੱਥੇ ਕਲੋਜ਼ ਕਰਦਾ, ਮੈਂ ਸੇਫ ਸੀਗਾ। ਸੋ ਹੁਣ ਜੇ ਤੁਸੀਂ, ਚਾਹੇ ਉਹ ਰਿਲੀਜੀਅਸ ਮੰਗ ਹੈ, ਚਾਹੇ ਤੁਹਾਡੀ ਪੋਲੀਟੀਕਲ ਮੰਗ ਹੈ, ਜੇ ਉਸ ਮੰਗ ਨੂੰ ਲੈ ਕੇ ਤੁਸੀਂ ਅਮਰੀਕਾ ਜਾਂ ਕਿਸੇ ਵੀ ਮੁਲਕ ਆਏ ਹੋ, ਸਮਝੋ ਉੱਥੇ ਆਪਦੀ ਉਸ ਮੰਗ ਦੀ ਜਿਹੜੀ ਜੋ ਵੀ ਤੁਹਾਡੀ ਮੰਗ ਸੀਗੀ, ਜੋ ਵੀ ਤੁਹਾਡੀਆਂ ਚੀਜ਼ਾਂ ਸੀ, ਚਾਹੇ ਉਹ ਪੋਲੀਟੀਕਲ ਓਪੀਨੀਅਨ ਸੀ, ਚਾਹੇ ਉਹ ਧਰਮ ਦਾ ਸੀ, ਹਨਾ, ਚਾਹੇ ਉਹ ਤੁਹਾਡੀ ਜਾਤੀ ਪ੍ਰਥਾ ਦਾ ਸੀ, ਉਹਨਾਂ ਚੀਜ਼ਾਂ ਨੂੰ ਤੁਸੀਂ ਐਕਟਿਵ ਰੱਖਦੇ ਹੋ ਤੇ ਤਾਂ ਤੁਸੀਂ ਐਲੀਜੀਬਲ ਰਹਿੰਦੇ ਹੋ। ਹੁਣ ਆਪਾਂ ਇਹਨੂੰ ਸਿੱਧੀ ਸਰਲ ਭਾਸ਼ਾ 'ਚ ਦੇਖਦੇ ਹਾਂ। ਇੰਡੀਆ 'ਚ ਮੈਂ ਰੋਬਿਨ ਇੱਕ ਪੋਲੀਟੀਕਲ ਪਾਰਟੀ ਹੈ ਤੇ ਸਿੰਘ ਇਹ ਵੀ ਇੱਕ ਪੋਲੀਟੀਕਲ ਪਾਰਟੀ ਹੈ ਤੇ ਮੈਂ ਇਸ ਪਾਰਟੀ ਦਾ ਸਮਰਥਨ ਕਰਦਾ, ਹਨਾ, ਇਸ ਪਾਰਟੀ ਨੂੰ ਮੈਂ ਮੰਨਦਾ ਤੇ ਆਹ ਪਾਰਟੀ ਵਾਲੇ ਮੈਨੂੰ ਹੇਟ ਕਰਦੇ ਆ। ਹੁਣ ਇਸ ਪਾਰਟੀ ਲਈ ਮੈਂ ਮੀਟਿੰਗਸ ਕਰਦਾ, ਟ੍ਰੇਨਿੰਗਸ ਦਿੰਦਾ, ਲੋਕਾਂ ਨੂੰ ਨਾਲ ਜੋੜਦਾ, ਹਨਾ, ਗੈਦਰਿੰਗਸ ਕਰਦਾ, ਇਹ ਸਾਰੀਆਂ ਐਕਟੀਵਿਟੀਜ਼ ਮੈਂ ਕਰ ਰਿਹਾ ਤੇ ਜਿਸ ਕਰਕੇ ਇਹਨਾਂ ਨੂੰ ਪ੍ਰੋਬਲਮ ਹੈ, ਇਹ ਲੋਕ ਮੈਨੂੰ ਮਾਰਨਾ ਚਾਹੁੰਦੇ ਆ। ਹੁਣ ਬਟ ਮੈਂ ਰੋਬਿਨ ਨੂੰ ਛੱਡਣਾ ਨਹੀਂ ਚਾਹੁੰਦਾ, ਮੈਂ ਇਸ ਪੋਲੀਟੀਕਲ ਪਾਰਟੀ ਨੂੰ ਛੱਡਣਾ ਨਹੀਂ ਚਾਹੁੰਦਾ, ਬਟ ਆਹ ਲੋਕ ਮੈਨੂੰ ਮਾਰਦੇ ਆ, ਮੈਂ ਆਪਣੀ ਜਾਨ ਬਚਾਉਣ ਵਾਸਤੇ ਉੱਥੋਂ ਭੱਜਦਾ ਤੇ USA ਆ ਜਾਂਦਾ, ਹਨਾ। ਹੁਣ USA ਆ ਕੇ ਮੰਨ ਲਓ ਮੈਂ ਸਾਰੀਆਂ ਚੀਜ਼ਾਂ ਬੰਦ ਕਰਤੀਆਂ, ਆਹ ਜਿਹੜੀਆਂ ਐਕਟੀਵਿਟੀਜ਼ ਮੈਂ ਕਰ ਰਿਹਾ ਸੀ ਮੈਂ ਬੰਦ ਕਰਤੀਆਂ, ਤੇ ਕੀ ਮੈਨੂੰ ਜਿਹੜਾ ਮੇਰਾ ਕਲੇਮ ਆ ਅਸਾਇਲਮ ਦੀ ਜਿਹੜੀ ਮੰਗ ਆ ਉਹ ਪੂਰੀ ਹੋਏਗੀ? ਹੁਣ ਇਹਨੂੰ ਜੇ ਲੌਜੀਕਲੀ ਵੇਖੀਏ ਤਾਂ ਤੁਸੀਂ ਜੇ ਉਹ ਚੀਜ਼ਾਂ ਕਲੋਜ਼ ਕਰਤੀਆਂ, ਤੁਹਾਡੀ ਉਸ ਮੰਗ ਦਾ ਕੋਈ ਮਕਸਦ ਨਹੀਂ ਰਹਿ ਗਿਆ। ਹੁਣ ਮੈਂ ਇਹ ਸਾਰੀਆਂ ਮੀਟਿੰਗਸ, ਟ੍ਰੇਨਿੰਗ ਜਿਹੜੀਆਂ ਉੱਥੇ ਕਰਦਾ ਸੀ, ਇਹਨਾਂ ਨੂੰ ਮੈਂ ਐਕਟਿਵ ਰੱਖਣਾ, ਉਹਨਾਂ ਦਾ ਤਰੀਕਾ ਕੀ ਹੈ? Social media. ਹੁਣ ਮੈਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੰਟੀਨਿਊ ਕਰਦਾ, ਮੈਂ ਗੈਦਰਿੰਗ ਕਰਦਾ ਇੱਥੇ, ਹਨਾ, US ਦੇ ਵਿੱਚ ਅਸੀਂ ਗੈਦਰਿੰਗ ਕੰਟੀਨਿਊ ਕਰਦੇ ਹਾਂ, ਅਸੀਂ ਇੱਥੋਂ ਰਹਿ ਕੇ ਸਪੋਰਟ ਕਰਦੇ ਹਾਂ, ਅਸੀਂ ਇੱਥੇ ਕੰਮ ਕਰਦੇ ਹਾਂ, ਅਸੀਂ ਇੱਥੋਂ ਫੰਡਸ ਭੇਜਦੇ ਹਾਂ, ਉਸ ਕੰਪਨੀ ਦੀ ਸਪੋਰਟ ਕਰਦੇ ਹਾਂ, ਅਸੀਂ ਜ਼ੂਮ ਕਾਲਸ ਕਰਦੇ ਹਾਂ, ਅਸੀਂ ਮੀਟਿੰਗਸ ਕਰਦੇ ਹਾਂ, ਉੱਥੋਂ ਦੇ ਨਵੇਂ ਯੂਥ ਨਾਲ ਜੁੜਦੇ ਹਾਂ, ਕਿਉਂਕਿ ਹਰ ਬੰਦਾ ਸੋਸ਼ਲ ਮੀਡੀਆ ਯੂਜ਼ ਕਰਦਾ। ਅਸੀਂ ਇਸ ਪਾਰਟੀ ਦਾ ਵਿਰੋਧ ਕਰਦੇ ਹਾਂ ਕਿਉਂਕਿ ਇਹ ਪਾਰਟੀ ਗਲਤ ਨੀਤੀਆਂ ਤੇ ਚੱਲਦੀ ਹੈ ਜਾਂ ਜੋ ਵੀ ਤੁਹਾਨੂੰ ਇਸ ਚੀਜ਼ ਦੀ ਉਹਦੀ ਗਲਤ ਲੱਗਦੀ ਹੈ ਨੀਤੀ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਸਾਰਾ ਅਸੀਂ ਸੋਸ਼ਲ ਮੀਡੀਆ ਤੇ ਕਰਦੇ ਹਾਂ। ਇਹ ਸਾਰੇ ਪ੍ਰੂਫ ਨੇ ਤੁਹਾਡੇ, ਇਹ ਤੁਹਾਡੀ ਜਿਹੜੀ ਸਪੋਰਟ ਆ ਤੁਹਾਡੀ ਪਾਰਟੀ ਪ੍ਰਤੀ ਉਹ ਕੰਟੀਨਿਊ ਚੱਲ ਰਹੀ ਹੈ।
ਇਹ ਸਾਰੀਆਂ ਚੀਜ਼ਾਂ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਨੇ ਜੇ ਤੁਹਾਡਾ ਅਸਾਇਲਮ ਦਾ ਕੇਸ ਲੱਗਿਆ ਹੋਇਆ। ਹੁਣ ਇਹ ਚੀਜ਼ਾਂ ਤੁਸੀਂ ਹਮੇਸ਼ਾ ਐਕਟਿਵ ਰੱਖਣੀਆਂ ਨੇ ਜਦੋਂ ਤੁਸੀਂ ਆ ਜਾਂਦੇ ਹੋ। ਹੁਣ ਮੰਨ ਲਓ ਤੁਹਾਨੂੰ ਫਿਰ ਵਾਰੀ-ਵਾਰੀ ਉਹੀ ਗੱਲ ਆ ਜਾਂਦੀ, ਜੇ ਆਹ ਚੀਜ਼ਾਂ ਤੁਸੀਂ ਕੰਟੀਨਿਊ ਕਰਦੇ USA ਆ ਕੇ ਤੇ ਤੁਹਾਡੇ ਕਲੇਮ ਦਾ ਜਿਹੜਾ ਤੁਹਾਡਾ ਆਧਾਰ ਆ ਨਾ, ਜਿਸ ਬੇਸ ਤੇ ਤੁਹਾਨੂੰ ਅਸਾਇਲਮ ਮਿਲਣਾ ਆ, ਉਹ ਆਧਾਰ ਖਤਮ ਹੋ ਜਾਂਦਾ। ਹੁਣ ਅਗਲੀ ਚੀਜ਼ ਜਿਹੜੀ ਆਉਂਦੀ ਆ, ਹੁਣ ਮੰਨ ਲਓ ਮੋਸਟ ਆਫ ਦਾ ਅਸੀਂ ਵੇਖਦੇ ਆ ਅਸਾਇਲਮ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ, ਉਹਨਾਂ ਦੇ ਵਿੱਚ ਕੁਝ ਵੀ ਨਹੀਂ ਲਿਖਿਆ। ਤੁਹਾਡੇ ਨਾਲ ਮੰਨ ਲਓ ਇੱਥੇ ਤਸ਼ੱਦਦ ਹੋਇਆ ਤੁਹਾਡੇ ਮੁਲਕ ਦੇ ਵਿੱਚ, ਹੋਮ ਕੰਟਰੀ ਦੇ ਵਿੱਚ, ਜਿਹਨੂੰ ਤੁਸੀਂ ਕਹਿੰਦੇ ਹੋ ਹੋਮ ਕੰਟਰੀ ਦੇ ਵਿੱਚ ਤੁਹਾਡੇ ਨਾਲ ਤਸ਼ੱਦਦ ਹੋਇਆ, ਜੋ ਵੀ ਤੁਹਾਡੇ ਨਾਲ ਤਸ਼ੱਦਦ ਹੁੰਦਾ। ਹੁਣ ਜ਼ਰੂਰੀ ਨਹੀਂ ਹੁੰਦਾ, ਸਮਟਾਈਮਸ ਕੀ ਕਹਿੰਦੇ ਨੇ, ਸਾਨੂੰ ਕੀ ਪਤਾ ਸੀ ਜੀ ਅਸੀਂ ਕਿਹੜਾ ਫੋਟੋਆਂ ਖਿੱਚੀਆਂ। ਫੋਟੋਆਂ ਦੀ ਵਿਸ਼ਾ ਨਹੀਂ ਹੈ, ਵਿਸ਼ਾ ਇਹ ਹੈ ਤੁਹਾਡੇ ਨਾਲ ਜਦੋਂ ਤਸ਼ੱਦਦ ਹੋਇਆ ਉਹਦਾ ਸੰਖੇਪ ਵਰਣਨ ਤੁਸੀਂ ਕਰ ਸਕਦੇ ਹੋ। ਤੁਸੀਂ ਉਹ ਜਦੋਂ ਤੁਹਾਡਾ ਕਲੇਮ ਤੁਸੀਂ ਲੈਣਾ ਆ, ਤੁਸੀਂ ਉਦੋਂ ਲਿਖ ਕੇ ਸਾਰੀ ਸਟੋਰੀ ਦਿਓ ਵੀ ਸਟੋਰੀ ਸਿੰਪਲ ਵੀ ਤੁਸੀਂ ਇਸ ਪਾਰਟੀ ਨੂੰ ਸਮਰਥਨ ਕਰਦੇ ਸੀ, ਆਹ ਪਾਰਟੀ ਤੁਹਾਡੇ ਅਗੇਂਸਟ ਆ ਗਈ, ਤੁਹਾਡੇ ਨਾਲ ਕਿਵੇਂ ਕਿਵੇਂ ਬਦਸਲੂਕੀਆਂ ਹੋਈਆਂ, ਕਿੱਥੇ ਕਿੱਥੇ ਤੁਹਾਡੇ ਨਾਲ ਬਦਸਲੂਕੀਆਂ ਹੋਈਆਂ, ਕਿਹੜੇ ਕਿਹੜੇ ਤਰੀਕਾਂ ਨਾਲ ਹੋਈਆਂ, ਉਹ ਸਾਰੀਆਂ ਚੀਜ਼ਾਂ। ਹੁਣ ਜਦੋਂ ਇਹਨੂੰ ਅਸੀਂ ਡਿਟੇਲ ਵਿੱਚ ਲਿਖਣਾ, ਸਮਝਿਆ ਜੀ, ਜਦੋਂ ਆਪਾਂ ਇਹਨੂੰ ਡਿਟੇਲ 'ਚ ਲਿਖਾਂਗੇ, ਤੁਸੀਂ ਇਹਨਾਂ ਨੂੰ ਕੀ ਨੁਕਸਾਨ ਪਹੁੰਚਾਇਆ ਤੇ ਇਹਨਾਂ ਨੂੰ ਕੀ ਫਾਇਦਾ ਹੋਇਆ। ਹੁਣ ਕੋਈ ਨਾ ਕੋਈ ਨੁਕਸਾਨ ਤੇ ਇਹਨਾਂ ਨੂੰ ਜ਼ਰੂਰ ਹੋਊਗਾ, ਤਾਂ ਹੀ ਇਹ ਤੁਹਾਨੂੰ ਮਾਰਨਾ ਚਾਹੁੰਦੇ ਨੇ। ਉਹ ਤੁਹਾਡਾ ਡਿਟੇਲ ਦੇ ਵਿੱਚ ਆਉਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਕੀ ਨੁਕਸਾਨ ਪਹੁੰਚਾਇਆ। ਨੁਕਸਾਨ ਜਿਵੇਂ ਕਿ ਮੰਨ ਲਓ ਤੁਸੀਂ ਉਹਨਾਂ ਦੇ ਵਰਕਰ ਆਪਦੇ ਨਾਲ ਜੋੜੇ ਜਾਂ ਉਹਨਾਂ ਦੇ ਪ੍ਰਤੀ ਤੁਹਾਡੀਆਂ ਜਿਹੜੀਆਂ ਤੁਸੀਂ ਮੀਟਿੰਗਸ ਜਾਂ ਟ੍ਰੇਨਿੰਗਸ ਕਰ ਰਹੇ ਸੀ, ਲੋਕਾਂ ਨੂੰ ਦੱਸ ਰਹੇ ਸੀ, ਉਹਨਾਂ ਦੇ ਨਾਲ ਉਸ ਮੀਟਿੰਗਸ ਕਰਕੇ ਲੋਕ ਉਹਨਾਂ ਨਾਲ ਨਹੀਂ ਜੁੜ ਰਹੇ ਸੀ। ਤੁਸੀਂ ਜਿਸ ਏਰੀਆ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਉਸ ਏਰੀਏ ਦੇ ਵਿੱਚੋਂ ਜਿਹੜੇ ਲੋਕ ਉਹਨਾਂ ਨਾਲ ਜੁੜੇ ਸੀ, ਉਹ ਤੁਹਾਡੇ ਨਾਲ ਆ ਕੇ ਜੁੜ ਗਏ। ਜਿਹੜੇ ਬੀ ਪਾਰਟੀ ਨਾਲ ਜੁੜੇ ਸੀ, ਉਹ ਤੁਹਾਡੀ ਪਾਰਟੀ ਨਾਲ ਹੋ ਗਏ, ਕਨਵਰਟ ਹੋ ਗਏ, ਕਨਵਰਜ਼ਨ ਹੋ ਗਈ। ਹੁਣ ਮੰਨ ਲਓ ਮੈਂ ਸਿੰਘ ਪਾਰਟੀ ਚੋਂ ਰੋਬਿਨ ਪਾਰਟੀ ਦੇ ਵਿੱਚ 10 ਬੰਦਿਆਂ ਨੂੰ ਮਾਈਗ੍ਰੇਟ ਕਰ ਲਿਆਂਦਾ, ਜਿਹਨਾਂ ਨੂੰ ਮੈਂ ਇੱਥੋਂ ਇਸ ਪਾਰਟੀ ਚੋਂ ਹਟਾਇਆ, ਜਿਨ੍ਹਾਂ ਨੂੰ ਮੈਂ ਆਪਦੀ ਪਾਰਟੀ ਦੀਆਂ ਪਾਲਿਸੀਜ਼ ਦੱਸੀਆਂ, ਮੈਂ ਇਹਨਾਂ ਨੂੰ ਉਹ ਕਰਕੇ ਉਹਨਾਂ ਨੂੰ ਸਮਝਾ ਕੇ ਬੁਝਾ ਕੇ ਸਾਰੀਆਂ ਚੀਜ਼ਾਂ ਦੱਸ ਕੇ ਉਹਨਾਂ ਨੂੰ ਆਪਣੇ ਵੱਲ ਕਰਕੇ ਇਸ ਪਾਰਟੀ ਨਾਲ ਜੋੜਦਾ। ਉਹ 10 ਬੰਦੇ ਜੇ ਤੁਸੀਂ ਜੋੜਦੇ ਹੋ, 10 ਬੰਦਿਆਂ ਦੇ ਤੁਹਾਡੇ ਕੋਲ ਨਾਮ ਹੋਣੇ ਆ, ਉਹਨਾਂ ਦੇ ਐਫੀਡੇਵਿਟ ਹੋਣੇ ਆ, ਇਹ ਸਾਰੀਆਂ ਚੀਜ਼ਾਂ ਇਹ ਪ੍ਰੂਫ ਨੇ। ਫਿਰ ਮੰਨ ਲਓ ਤੁਹਾਡੇ ਨਾਲ ਤਸ਼ੱਦਦ ਹੁੰਦਾ, ਤੁਹਾਡੇ ਤੇ ਕੋਈ ਹਮਲਾ ਹੁੰਦਾ, ਤੁਹਾਡੇ ਨਾਲ ਕੋਈ ਸੀਗਾ, ਉਹ ਗਵਾਹੀ ਭਰ ਸਕਦਾ। ਜੇ ਤੁਹਾਨੂੰ ਕੋਈ ਸੱਟ ਵੱਜੀ, ਤੁਹਾਨੂੰ ਕੌਣ ਹਸਪੀਟਲ ਲੈ ਗਿਆ, ਕਿਹਨੇ ਉੱਥੇ ਤੁਹਾਡਾ ਇਲਾਜ ਕਰਵਾਇਆ, ਉਹ ਤੁਹਾਡੀ ਗਵਾਹੀ ਦੇ ਸਕਦਾ। ਤੁਸੀਂ ਉਸ ਤੋਂ ਬਾਅਦ ਪੁਲਿਸ 'ਚ ਰਿਪੋਰਟ ਕੀਤੀ, ਤੁਹਾਡੇ ਨਾਲ ਕੌਣ ਗਿਆ, ਤੁਸੀਂ ਆਪਦੀ ਪਾਰਟੀ ਵਾਲਿਆਂ ਨੂੰ ਜਾ ਕੇ ਕਿਹਾ, ਉਹਨਾਂ ਨੇ ਕੀ ਕਿਹਾ, ਉਹ ਪਾਰਟੀ ਤੁਹਾਡੀ ਲਿਖ ਕੇ ਦੇ ਸਕਦੀ ਹੈ। ਇਹ ਚੀਜ਼ਾਂ ਹੋ ਜਾਂਦੀਆਂ ਨੇ ਤੁਹਾਡਾ ਪ੍ਰੂਫ ਵੀ ਤੁਸੀਂ ਉਸ ਪਾਰਟੀ ਦੇ ਇੱਕ ਸੋਲਿਡ ਵਰਕਰ ਸੀ, ਵਰਕਰ ਹੋ ਤੇ ਅੱਜ ਵੀ ਤੁਸੀਂ ਸਪੋਰਟ ਕਰ ਰਹੇ ਹੋ ਤੇ ਅੱਜ ਵੀ ਤੁਸੀਂ ਕੰਟਰੀਬਿਊਟ ਕਰ ਰਹੇ ਹੋ, ਚਾਹੇ ਉਹ ਸੋਸ਼ਲ ਮੀਡੀਆ ਆ, ਚਾਹੇ ਉਹ ਕੋਈ ਵੀ ਤਰੀਕਾ ਆ, ਤੁਸੀਂ ਫੋਨ ਕਾਲਸ ਕਰਦੇ ਹੋ, ਤੁਸੀਂ ਜ਼ੂਮ ਤੇ ਕਾਲਸ ਕਰਦੇ ਹੋ, ਤੁਸੀਂ ਇੱਥੋਂ ਫੰਡਿੰਗ ਇਕੱਠੀ ਕਰਦੇ ਹੋ, ਉਸ ਪਾਰਟੀ ਨੂੰ ਭੇਜਦੇ ਹੋ। ਮੇਨ ਜਿਹੜਾ ਮਕਸਦ ਆ, ਤੁਸੀਂ ਕਿਸੇ ਵੀ ਪਾਰਟੀ ਦੇ ਵਰਕਰ ਹੋ, ਕੋਈ ਵੀ ਪਾਰਟੀ ਤੁਹਾਡੇ ਅਗੇਂਸਟ ਆ, ਤੁਸੀਂ ਉਸ ਪਾਰਟੀ ਨੂੰ ਕਿਵੇਂ ਸਮਰਥਨ ਕਰਦੇ ਹੋ, ਤੁਹਾਡਾ ਉਹ ਸਮਰਥਨ ਕੰਟੀਨਿਊ ਚਾਹੀਦਾ, 100% ਕੰਟੀਨਿਊ ਚਾਹੀਦਾ। ਹੁਣ ਮੰਨ ਲਓ ਮੈਂ 2021 ਦੇ ਵਿੱਚ ਆਪਣਾ ਦੇਸ਼ ਛੱਡ ਕੇ ਅਮਰੀਕਾ ਜਾਣਾ, ਕਿਉਂਕਿ ਮੈਂ 2015 ਤੋਂ 16 ਤੋਂ ਇੱਕ ਪਾਰਟੀ ਦਾ ਸਮਰਥਨ ਕਰ ਰਿਹਾ ਸੀ, ਜਿਸ ਪਾਰਟੀ ਦੇ ਸਮਰਥਨ ਕਰਕੇ ਮੇਰੇ ਨਾਲ ਗੈਰ ਮਨੁੱਖੀ ਤਸ਼ੱਦਦ ਹੋਇਆ। ਉਸ ਤਸ਼ੱਦਦ ਦੇ ਵਿੱਚ ਪਾਰਟੀ ਦੇ ਵਰਕਰ ਸ਼ਾਮਲ ਸਨ, ਉੱਥੋਂ ਦੀ ਸਟੇਟ ਅਫੀਸ਼ੀਅਲ ਸ਼ਾਮਲ ਸਨ, ਪੁਲਿਸ ਤੁਹਾਡੀ ਮਦਦ ਨਹੀਂ ਕਰ ਰਹੀ, ਤੁਹਾਡੀ ਜਾਨ ਨੂੰ ਖਤਰਾ ਸੀ, ਤੁਸੀਂ ਆਪਣੇ ਆਪ ਨੂੰ ਰੀਲੋਕੇਟ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਹ ਨਹੀਂ ਹੁੰਦਾ ਮਤਲਬ ਆਪਾਂ ਹੁਣ ਇੱਥੋਂ ਤੁਰੇ, ਮੰਨ ਲਓ ਇੰਡੀਆ ਤੋਂ ਤੁਰੇ, ਹੋਮ ਕੰਟਰੀ ਤੋਂ ਤੁਰੇ, ਸਿੱਧੇ US ਆ ਗਏ, ਹਨਾ? ਵਿੱਚ ਬਹੁਤ ਸਾਰੀਆਂ ਕੰਟਰੀ ਸੀ, ਅਸੀਂ ਇੱਥੇ ਕਿਉਂ ਨਹੀਂ ਗਏ? ਜਾਂ ਅਸੀਂ ਆਪਣੇ ਹੀ ਹੋਮ ਕੰਟਰੀ ਦੇ ਵਿੱਚ ਰੀਲੋਕੇਟ ਕਿਉਂ ਨਹੀਂ ਕੀਤਾ? ਉਹਦਾ ਵੀ ਇੱਕ ਪ੍ਰੋਪਰ ਆਨਸਰ ਚਾਹੀਦਾ ਸਾਨੂੰ। ਤੁਸੀਂ ਉੱਥੇ ਰੀਲੋਕੇਟ ਕਰਦੇ ਹੋ, ਤੁਸੀਂ ਕਿਸੇ ਹੋਰ ਥਾਂ ਤੇ ਜਾਂਦੇ ਹੋ, ਤੁਹਾਨੂੰ ਕਿੱਦਾਂ ਟਰੇਸ ਕਰ ਲਿਆ ਜਾਂਦਾ, ਤੁਹਾਡੇ ਨਾਲ ਤੁਹਾਨੂੰ ਕਿਵੇਂ ਕਿਸ ਢੰਗ ਨਾਲ ਧਮਕੀਆਂ ਹੁੰਦੀਆਂ ਨੇ, ਤਾਂ ਜਿਹੜਾ ਤੁਸੀਂ ਉਹਨੂੰ ਛੱਡ ਕੇ ਅਮਰੀਕਾ ਨੂੰ, ਇਹ ਸਾਰੀਆਂ ਚੀਜ਼ਾਂ ਤੁਹਾਡੀਆਂ ਇੱਕ ਚੇਨ ਕੰਟੀਨਿਊ ਚੱਲਣੀ ਹੋਣੀ ਚਾਹੀਦੀ ਹੈ। ਉਹ ਸਾਰਾ ਜਦੋਂ ਵੀ ਤੁਸੀਂ ਅਸਾਇਲਮ ਦਾ ਕਲੇਮ ਜਿਨ੍ਹਾਂ ਨੇ ਅਪਲਾਈ ਕਰ ਲਿਆ, ਉਹ ਆਪਦੀਆਂ ਚੀਜ਼ਾਂ ਨੂੰ ਕੰਟੀਨਿਊ ਰੱਖਣ, ਉਹ ਆਪ ਐਜ਼ ਏ ਪ੍ਰੂਫ ਰੱਖਣ ਆਪਦੇ ਸੋਸ਼ਲ ਮੀਡੀਆ ਦੀਆਂ ਪੋਸਟਾਂ ਰਾਹੀਂ, ਫੋਨਸ ਰਾਹੀਂ। ਜਦੋਂ ਇਲੈਕਸ਼ਨਸ ਨੇ ਉੱਥੇ ਉਹ ਕੰਪੇਨ ਦੇ ਵਿੱਚ ਫੰਡਿੰਗ ਜਾ ਰਹੀ ਹੈ, ਤੁਸੀਂ ਉਸ ਕੰਪੇਨ ਦੇ ਜ਼ਰੀਏ ਤੁਸੀਂ ਆਪਦੇ ਹੋਰਡਿੰਗਸ ਉੱਥੇ ਲਵਾ ਰਹੇ ਹੋ, ਪੇਮੈਂਟ ਪੈਸੇ ਭੇਜ ਕੇ ਉੱਥੇ ਡੋਨੇਸ਼ਨਸ ਕਰ ਰਹੇ ਹੋ, ਹਨਾ? ਤੁਸੀਂ ਜਿਹੜੇ ਆਪਦੇ ਨਾਲ ਲੋਕ ਜੋੜੇ ਉਹਨਾਂ ਜ਼ਰੀਏ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੂੰ ਅੱਗੇ ਵਧਾ ਰਹੇ ਹੋ, ਇਹ ਸਾਰੀਆਂ ਚੀਜ਼ਾਂ ਨੂੰ ਕੰਟੀਨਿਊ ਰੱਖਣਾ ਬੜਾ ਜ਼ਰੂਰੀ ਹੈ। ਤੇ ਇਨ ਮੀਨ ਟਾਈਮ ਚਾਹੇ ਉਹ ਇੰਡੀਆ ਆ, ਚਾਹੇ ਉਹ ਤੁਹਾਡਾ ਸੋਸ਼ਲ ਮੀਡੀਆ ਆ, ਤੁਹਾਨੂੰ ਕੋਈ ਵੀ ਥ੍ਰੈਟ ਆਉਂਦਾ, ਤੁਸੀਂ ਉਹ ਸਾਰਾ ਸੇਫ ਰੱਖਣਾ, ਸੇਵ ਕਰਕੇ ਰੱਖਣੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਤੁਹਾਡੇ ਕਲੇਮ ਦੇ ਵਿੱਚ ਸਪੋਰਟ ਕਰਨਗੀਆਂ ਵੀ ਬੰਦਾ ਉੱਥੋਂ ਰੀਲੋਕੇਟ ਕਰਕੇ US ਵਿੱਚ ਆ ਗਿਆ, ਸਟਿਲ ਉਸ ਬੰਦੇ ਨੂੰ ਜਾਨ ਦਾ ਖਤਰਾ ਆ ਜੇ ਉਹ ਕੁਝ ਇਹਨਾਂ ਦੇ ਅਗੇਂਸਟ ਪਾਉਂਦਾ ਆ, ਇਸ ਪਾਰਟੀ ਦੇ ਅਗੇਂਸਟ ਕੁਝ ਵੀ ਪਾ ਰਿਹਾ ਆ, ਤੇ ਉਹਦੇ ਤੇ ਉਹਨੂੰ ਥ੍ਰੈਟ ਆ ਰਿਹਾ ਹੈ ਵੀ ਜੇ ਉਹ ਵਾਪਸ ਆਉਂਦਾ ਤੇ ਉਹਨੂੰ ਖਤਰਾ ਆ। ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ ਤੁਹਾਡੇ ਕਲੇਮ ਨੂੰ ਸੋਲਿਡ ਤੇ ਸਹੀ ਸਾਬਤ ਕਰਨ ਲਈ।
ਇਹਨਾਂ ਚੀਜ਼ਾਂ ਦਾ ਬਹੁਤ ਖਾਸ ਧਿਆਨ ਰੱਖੋ ਵੀ ਜੋ ਐਕਟੀਵਿਟੀਜ਼ ਤੁਸੀਂ ਉੱਥੇ ਕਰ ਰਹੇ ਸੀ, ਉਹ ਐਕਟੀਵਿਟੀਜ਼ ਤੁਹਾਡੀਆਂ ਹਮੇਸ਼ਾ ਚੱਲਦੀਆਂ ਚਾਹੀਦੀਆਂ ਨੇ। ਜੇ ਤੁਸੀਂ ਇੰਡੀਆ 'ਚ ਰੀਲੋਕੇਟ ਕੀਤਾ ਜਾਂ ਕਿਸੇ ਵੀ ਤੁਹਾਡਾ ਹੋਮ ਕੰਟਰੀ ਉੱਥੇ ਤੁਸੀਂ ਰੀਲੋਕੇਟ ਕੀਤਾ, ਤੁਸੀਂ ਕਿੱਥੇ ਰੀਲੋਕੇਟ ਕੀਤਾ, ਉੱਥੇ ਤੁਹਾਡੇ ਨਾਲ ਕੀ ਹੋਇਆ, ਉਹ ਸਾਰਾ ਸੰਖੇਪ। ਜਦੋਂ ਵੀ ਤੁਸੀਂ ਸਟਾਰਟ ਕਰਨਾ ਆ, ਆਪਦੀ ਐਪਲੀਕੇਸ਼ਨ ਦੇਣੀ ਹੈ ਜਾਂ ਹੁਣ ਅੱਗੇ ਜਿਵੇਂ ਅੱਜ ਦੇ ਸਿਨੈਰੀਓ ਦੇ ਹਿਸਾਬ ਨਾਲ ਤੁਹਾਡੇ ਤੋਂ ਡਿਟੇਲ ਸਟੋਰੀਆਂ ਮੰਗੀਆਂ ਜਾਂਦੀਆਂ ਨੇ, ਉਹ ਸਾਰੇ ਪ੍ਰੂਫ ਲਾ ਕੇ ਉਹ ਚੀਜ਼ਾਂ ਉਹਨਾਂ ਨੂੰ ਦੱਸਣੀਆਂ ਨੇ। ਵੱਧ ਜਾਣਕਾਰੀ ਲਈ ਹਰ ਇੱਕ ਵਿਸ਼ੇ ਦੇ ਉੱਤੇ ਆਪਾਂ ਹੁਣ ਅੱਗੇ ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ ਐਕਸਪਲੇਨ ਕਰਾਂਗੇ ਵੀ ਅਸੀਂ ਕਿਵੇਂ ਕਿਵੇਂ ਕਿਸ ਚੀਜ਼ ਨੂੰ ਕਰ ਸਕਦੇ ਹਾਂ। ਨੰਬਰ ਸਕਰੀਨ ਤੇ ਨੇ, WhatsApp ਤੇ ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਕਈ ਵਾਰੀ ਕਾਲ ਆਨਸਰ ਨਹੀਂ ਹੁੰਦੀ, ਤੁਸੀਂ ਮੈਸੇਜ ਡ੍ਰੌਪ ਕਰ ਦਿਓ। ਮੇਕ ਸ਼ੋਰ ਕਰੋ ਵੀਡੀਓ ਜ਼ਰੂਰ ਸ਼ੇਅਰ ਕਰੋ ਆਪਣੇ ਸੱਜਣਾ ਮਿੱਤਰਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਇਮੀਗ੍ਰੇਸ਼ਨ ਦੇ ਰਿਲੇਟਡ ਤੇ ਹੋਰ ਜੋ ਵੀ ਨਵੇਂ ਟ੍ਰੈਂਡਸ ਦੇ ਵਿੱਚ ਜੋ ਵੀ ਚੀਜ਼ਾਂ ਚੱਲ ਰਹੀਆਂ ਹੋਣਗੀਆਂ, ਉਹਨਾਂ ਦੇ ਮੁਤਾਬਕ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।
Thanks for watching. If you found this video helpful, please give it a thumbs up and share with friends.